ਪਿਛਲੇ ਦਿਨੀ Khanna ਮਲੇਰਕੋਟਲਾ ਰੋਡ ਦੇ ਉੱਤੇ ਮਲੇਰਕੋਟਲੇ ਵੱਲੋਂ ਆਉਂਦਾ ਹੋਇਆ ਇੱਕ ਬੇਕਾਬੂ ਟਰਾਲਾ ਇੱਕ ਟੈਂਕਰ ਅਤੇ ਦੋ ਕਾਰਾਂ ਨਾਲ ਟਕਰਾਉਂਦਾ ਹੋਇਆ ਪਿੰਡ jarg ਮੇਨ ਗੇਟ ਦੇ ਨੇੜੇ ਦੋ ਦੁਕਾਨਾਂ ਅਤੇ ਘਰ ਦੇ ਵਿੱਚ ਜਾ ਵੜਿਆ, ਜਿਸ ਨਾਲ ਤੁਸੀਂ ਵੇਖ ਹੀ ਸਕਦੇ ਹੋ ਕਿ ਸੰਬੰਧਿਤ ਪਰਿਵਾਰ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ। ਇਹ ਸਾਰੀ ਘਟਨਾ ਇੱਕ CCTV ਕੈਮਰੇ ਦੇ ਵਿੱਚ ਵੀ ਕੈਦ ਹੋਈ ਕਿ ਕਿਸ ਤਰ੍ਹਾਂ ਇਹ ਸਾਰੀ ਦੁਰਘਟਨਾ ਵਾਪਰੀ। ਸੋ ਤੁਸੀਂ ਵੇਖ ਸਕਦੇ ਹੋ ਕਿ ਸੰਬੰਧਿਤ ਪਰਿਵਾਰ ਦਾ ਇਸ ਟਰੱਕ ਦੇ ਟਕਰਾਉਣ ਨਾਲ ਕਾਫੀ ਜ਼ਿਆਦਾ ਨੁਕਸਾਨ ਹੋਇਆ।
ਇਹ ਵੀ ਬਹੁਤ
ਹਾਂਜੀ, ਇਹ ਕਿਵੇਂ ਵਾਪਰਿਆ ਆਪਣੇ ਵੀਰ ਜੀ ਇਹ ਹਾਦਸਾ ਇਹ?
ਵੀਰੇ, ਇਹ ਤਕਰੀਬਨ 7:30 ਵਜੇ ਦੀ ਗੱਲ ਹੈ ਜੀ। ਮੈਂ ਦੁੱਧ ਲੈਣ ਚਲੇ ਗਿਆ ਸੀ। ਪਹਿਲਾਂ ਮੈਂ ਉੱਥੇ ਹੀ ਖੜਾ ਸੀ ਜਿੱਥੇ ਇਹ ਹਾਦਸਾ ਹੋਇਆ, ਦੁਕਾਨ 'ਚ ਬੈਠੇ ਸੀਗੇ ਮੈਂ ਤੇ ਮੇਰੇ ਨਾਨਾ ਜੀ।
ਇਹ ਹਾਦਸੇ ਹੋਣ ਤੋਂ ਪਹਿਲਾਂ?
ਹਾਂਜੀ, 5-7 ਮਿੰਟ ਪਹਿਲਾਂ ਅਸੀਂ ਉਰੋਂ ਹੀ ਗਏ ਹਾਂ ਜੀ। ਮੈਂ ਹਜੇ ਉਹ ਥੋੜ੍ਹੇ ਜਿਹੇ ਗੱਡੀ ਲੈ ਕੇ ਦੁੱਧ ਲੈਣ ਚਲੇ ਗਿਆ ਸੀਗਾ ਜੀ। ਤੇ ਉਸ ਤੋਂ ਬਾਅਦ ਟੱਕਰ ਹੋਈ ਤੇ ਮੈਨੂੰ ਘਰੋਂ ਫੋਨ ਆਇਆ, ਕਹਿੰਦੇ ਵੀ ਇੱਦਾਂ ਇੱਦਾਂ ਗੱਲਬਾਤ ਹੋ ਗਈ। ਚਲੋ ਮੈਂ ਘਬਰਾ ਗਿਆ ਜੀ। ਘਬਰਾਉਂਦਾ ਹੀ ਹੁੰਦਾ ਗਰੀਬ ਬੰਦਾ, ਹੈ ਨਾ ਜੀ। ਤੇ ਘਬਰਾਉਣ ਤੋਂ ਬਾਅਦ ਉਸ ਤੋਂ ਉਪਰੰਤ ਮੈਂ ਘਰ ਆ ਕੇ ਦੇਖਿਆ, ਚਲੋ ਮੈਂ ਆਪਣਾ ਪਰਿਵਾਰ ਦੇਖਿਆ, ਮੈਂ ਕਿਹਾ ਚਲੋ ਸਾਰੇ ਠੀਕ ਠਾਕ ਨੇ। ਪਰ ਨੁਕਸਾਨ ਮੇਰਾ ਬਹੁਤ ਜ਼ਿਆਦਾ ਹੋ ਗਿਆ। ਮੇਰੀ ਇਹੀ ਦੁਕਾਨਦਾਰੀ ਸੀਗੀ, ਇੱਥੇ ਮੇਰੀ ਰੋਜੀ ਰੋਟੀ ਚੱਲਦੀ ਸੀ ਘਰ ਦੀ। ਹੁਣ ਸਾਰੇ ਪਿੰਡ ਵਾਸੀਆਂ ਨੂੰ ਤਾਂ ਪਤਾ ਹੀ ਹੈ ਵੀ ਮੇਰੇ ਨਾਨਾ ਜੀ ਨੇ ਜਿਹੜੇ ਬਹੁਤ ਲੰਬੇ ਸਮੇਂ ਤੋਂ ਬਿਮਾਰ ਨੇ, ਤਕਰੀਬਨ ਸਾਲ ਹੀ ਹੋ ਗਿਆ।
ਠੀਕ ਆ।
ਤੇ ਇੱਥੇ ਸਾਡਾ ਘਰ ਦਾ ਗੁਜ਼ਾਰਾ ਚੱਲਦਾ ਸੀਗਾ, ਇਹੀ ਤਹਿਸ ਨਹਿਸ ਹੋ ਗਿਆ। ਮੇਰੀਆਂ ਦੋਨੇ ਦੁਕਾਨਾਂ ਟੁੱਟ ਗਈਆਂ। ਪਿੱਛੇ ਦੋ ਮਕਾਨ ਜਿਹੜੇ ਮੇਰੇ ਕਮਰੇ ਸੀਗੇ, ਉਹਨਾਂ ਦਾ ਵੀ ਕਾਫੀ ਬਹੁਤ ਬੁਰੀ ਤਰ੍ਹਾਂ ਨੁਕਸਾਨ ਹੋ ਗਿਆ, ਜਿਹੜੇ ਕਿ ਹੁਣ ਨਵੇਂ ਤਰੀਕੇ ਤੋਂ ਹੀ ਪੈਣਗੇ।
ਠੀਕ ਆ।
ਹੁਣ ਚਲੋ ਅਸੀਂ ਜਿਵੇਂ ਸਮਾਂ ਨਿਕਲੂਗਾ ਅਸੀਂ ਕੱਢਾਂਗੇ, ਪਰ ਮੈਨੂੰ ਪਤਾ ਕਿ ਸਾਡਾ ਪਿੰਡ, ਇਲਾਕਾ ਨਿਵਾਸੀ, ਸਮਾਜ ਸੇਵੀ ਸੰਸਥਾ ਵਾਲੇ, ਹਰੇਕ ਤਰ੍ਹਾਂ ਦਾ ਬੰਦਾ ਸਾਡੀ ਮਦਦ ਕਰੂਗਾ। ਮੈਂ ਤਾਂ ਇਹੀ ਆਸ ਕਰਦਾ ਜੀ।
ਠੀਕ ਹੈ, ਠੀਕ ਹੈ ਜੀ। ਇਹ ਉਹ ਜਾਨੀ ਜਾਣ ਦੀ ਠੀਕ ਹੈ, ਉਹ ਤੁਹਾਡਾ ਕਹਿਣਾ ਜਾਣੀ ਹੋ ਜਾਂਦਾ ਜੇਕਰ 5 ਕੁ ਮਿੰਟ ਤੁਸੀਂ ਇਹਨਾਂ।
ਜਾਨੀ ਕੋਈ ਨੁਕਸਾਨ ਨਹੀਂ ਹੋਇਆ ਜੀ। ਹਾਂਜੀ, ਜੇ ਅਸੀਂ ਅੰਦਰ ਹੁੰਦੇ ਸਾਡਾ ਜਾਨੀ ਨੁਕਸਾਨ ਵੀ ਹੁੰਦਾ ਜੀ।
ਠੀਕ ਹੈ, ਠੀਕ ਹੈ। ਸ਼ੁਕਰੀਆ ਲੱਕੀ ਜੀ। ਅਸੀਂ ਆਸ ਕਰਦੇ ਹਾਂ ਕਿ ਤੁਹਾਡਾ ਜਿਹੜਾ ਇਹ ਨੁਕਸਾਨ ਆ, ਇਹ ਜਿਹੜਾ ਹੋਇਆ, ਇਹਦੀ ਭਰਪਾਈ ਦੇ ਲਈ ਜਿਹੜੀਆਂ ਕੋਈ ਵੀ ਸਮਾਜ ਸੇਵੀ ਜਾਂ ਹੋਰ ਇਲਾਕੇ ਦੀਆਂ ਜਿਹੜੀਆਂ ਸੰਸਥਾਵਾਂ ਜਾਂ ਆਪਣੇ ਲੋਕ ਨੇ, ਤੁਹਾਡਾ ਇਹ ਜ਼ਰੂਰ ਸਹਿਯੋਗ ਕਰਨ। ਇਹ ਧੰਨਵਾਦ ਜੀ, ਸ਼ੁਕਰੀਆ।